B B M B ਤੇ ਸਾਬਕਾ ਸਕੱਤਰ ਸਤੀਸ਼ ਸਿੰਗਲਾ ਨੇ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਐਕਟ ਦੇ ਵਿੱਚ ਸੋਧ ਕੀਤੀ ਜਾ ਸਕਦੀ ਹੈ ਤੇ ਕਿਵੇਂ ਪੰਜਾਬ ਦੀ ਸਰਕਾਰ ਵਿਰੋਧ ਕਰ ਸਕਦੀ ਹੈ। ਪੰਜਾਬ ਦੀ ਸਰਕਾਰ ਦੇ ਕੋਲ ਕੋਈ ਅਖਤਿਆਰ ਹੈ? ਜੇ ਹੈ ਤਾਂ ਕਿਹੜਾ ਹੈ?
ਮਿਨਿਸਟਰੀ ਆਫ ਪਾਵਰਕਾਮ ਵੱਲੋਂ B B M B ਦੇ ਵਿੱਚ ਰਾਜਸਥਾਨ ਅਤੇ ਹਿਮਾਚਲ ਦੀ ਜਿਹੜੀ ਹੈਗੀ ਰੈਗੂਲਰ ਮੈਂਬਰਸ਼ਿਪ ਨੂੰ ਲੈ ਕੇ ਜੋ ਹੈ ਉੱਨੀ ਸੌ ਛਿਆਹਠ ਦੇ ਆਪਾਂ ਕਹੀਏ ਪੁਨਰਗਠਨ ਐਕਟ ਦੇ ਵਿੱਚ ਸੰਸ਼ੋਧਨ ਗੱਲ ਕਰਨ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਤੇ ਉਸ ਨੂੰ ਲੈ ਕੇ ਇੱਕ ਪ੍ਰਪੋਜ਼ਲ ਵੀ ਪੰਜਾਬ ਸਰਕਾਰ ਨੂੰ ਭੇਜੀ ਹੈ ਤੇ ਉਹਦਾ ਪੰਜਾਬ ਸਰਕਾਰ ਵਿਰੋਧ ਕਰ ਰਹੀ ਹੈ। ਆਖਰਕਾਰ ਇਹ ਚੀਜ਼ ਹੈ ਕਿਆ? ਜੇ ਮੈਂਬਰ ਬਣਦੇ ਨੇ ਤੇ ਕੀ ਫਾਇਦਾ ਹੈ ਤੇ ਕੀ ਨੁਕਸਾਨ ਹੈ? ਪੰਜਾਬ ਆਖਿਰ ਵਿਰੋਧ ਕਿਉਂ ਕਰ ਰਿਹਾ ਹੈਗਾ? ਇਹ ਜਾਣਾਂਗੇ। ਸਾਡੇ ਨਾਲ B B M B ਦੇ ਸਾਬਕਾ ਸੈਕਟਰੀ ਨੇ ਸਤੀਸ਼ ਸਿੰਗਲਾ ਜੀ। ਸਿੰਗਲਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਨਮਸਕਾਰ ਜੀ।
ਸਰ, ਮੇਰਾ ਪਹਿਲਾ ਸਵਾਲ ਇਹ ਹੈ ਕਿ B B M B ਜਿਹੜਾ ਹੈਗਾ, ਤੁਸੀਂ ਉਹਦੇ ਬਾਰੇ ਕੰਮ ਵੀ ਕੀਤਾ ਕਾਫੀ, ਤੇ ਉਸ ਨੂੰ ਕਿੱਦਾਂ ਦੇਖਦੇ ਹੋ ਕਿ ਉਹਦੇ ਵਿੱਚ ਕਿੱਦਾਂ ਦੀ ਇਸ ਟਾਈਮ ਜਿਹੜੀ ਬਾਡੀ ਹੈਗੀ ਆ, ਉਹ ਕਿੱਦਾਂ ਹੈਗੀ ਆ ਪਹਿਲਾਂ?
ਦੇਖੋ, B B M B ਚ ਜਿਹੜੇ ਸਾਡੇ ਚੇਅਰਮੈਨ ਹੈਡ ਕਰਦੇ ਨੇ, ਉਹ ਗਵਰਨਮੈਂਟ ਆਫ ਇੰਡੀਆ ਤੋਂ ਅਪਾਇੰਟ ਹੁੰਦੇ ਨੇ ਤੇ ਦੋ ਰੈਗੂਲਰ ਮੈਂਬਰ ਨੇ, ਜਿਹਨਾਂ ਨੂੰ ਹੋਲ ਟਾਈਮ ਮੈਂਬਰ ਅਸੀਂ ਕਹਿੰਦੇ ਆ। ਉਹ ਐਕਟ 'ਚ ਇਹੀ ਲਿਖਿਆ ਕਿ ਦੋ ਹੋਲ ਟਾਈਮ ਮੈਂਬਰ ਹੋਣਗੇ, ਉਹ ਵੀ ਗਵਰਨਮੈਂਟ ਆਫ ਇੰਡੀਆ ਅਪਾਇੰਟ ਕਰਦੀ ਹੈ ਤੇ ਬਾਕੀ ਸਾਰੀ ਪਾਰਟਨਰ ਸਟੇਟਾਂ ਤੋਂ ਇੱਕ ਇੱਕ ਉਹਨਾਂ ਦਾ ਆਫੀਸਰ ਜਿਹੜਾ ਉਹ ਨੋਮੀਨੇਟ ਹੁੰਦਾ ਹੈ। ਉਹ ਜਨਰਲੀ ਪ੍ਰਿੰਸੀਪਲ ਸੈਕਟਰੀ ਦੇ ਲੈਵਲ ਦਾ ਆਫੀਸਰ ਹੈ, ਉਹ ਨੋਮੀਨੇਟ ਹੁੰਦਾ ਹੈ। ਕੋਈ ਸਟੇਟ ਆਪਣਾ ਪਾਵਰ ਦਾ ਕਰਦੀ ਹੈ, ਕੋਈ ਇਰੀਗੇਸ਼ਨ ਦਾ ਕਰ ਦਿੰਦੀ ਹੈ। ਤੇ ਇਸ ਤਰ੍ਹਾਂ ਹੀ ਸੈਂਟਰ ਦੇ ਦੋ ਮੈਂਬਰ ਨੇ, ਇੱਕ ਪਾਵਰ ਦੀ ਸਾਈਡ ਤੋਂ, ਇੱਕ ਵਾਟਰ ਦੀ ਸਾਈਡ ਤੋਂ, ਤੇ ਦੋ ਰੈਗੂਲਰ ਹੋ ਗਏ, ਚਾਰ ਸਟੇਟਾਂ ਦੇ ਹੋ ਗਏ, ਦੋ ਸਾਡੇ ਸੈਂਟਰ ਦੇ ਨੋਮੀਨੇਟ ਹੋ ਜਾਂਦੇ ਨੇ, ਚਾਰ ਛੇ ਦੋ ਅੱਠ, ਇੱਕ ਚੇਅਰਮੈਨ ਦਾ, ਤੇ ਟੋਟਲ ਨੌ ਮੈਂਬਰਸ ਦੀ ਬਾਡੀ ਹੈ ਜਿਹੜੇ ਸਟੇਟ।
ਤੇ ਰੈਗੂਲਰ ਮੈਂਬਰ ਦੀ ਗੱਲ ਕੀਤੀ ਹੈ ਕਿ ਜਿਹੜੇ ਦੋ ਮੈਂਬਰ ਕਹੇ ਨੇ, ਉਹ ਮੈਂਬਰਾਂ ਦਾ ਨਾਮ ਨਹੀਂ ਪੰਜਾਬ ਤੇ ਹਰਿਆਣਾ?
ਨਹੀਂ, ਐਕਟ 'ਚ ਇਸ ਤਰ੍ਹਾਂ ਦੀ ਕੋਈ ਪ੍ਰੋਵੀਜ਼ਨ ਨਹੀਂ ਹੈ। ਇਹ ਬਾਈ ਇੱਕ ਕਨਵੈਨਸ਼ਨ ਹੈ, ਕਿਉਂਕਿ ਪਹਿਲਾਂ ਪੰਜਾਬ ਹੀ ਸੀ ਸਾਰਾ। ਜਦ ਇਹ ਪ੍ਰੋਜੈਕਟ ਬਣੇ ਨੇ ਇਨੀਸ਼ੀਅਲੀ, ਤਾਂ ਇਹ ਸਿਰਫ ਭਾਖੜਾ ਨੰਗਲ ਪ੍ਰੋਜੈਕਟ ਜਿਹੜਾ ਉਹ, ਤੇ ਉਸ ਤੋਂ ਬਾਅਦ ਪੌਂਗ ਡੈਮ, ਇਹ ਰਾਜਸਥਾਨ ਤੇ ਪੰਜਾਬ ਦਾ ਸ਼ੇਅਰ ਸੀ ਆਪਸ 'ਚ। ਬਾਕੀ ਤਾਂ ਸਕਸੈਸਰ ਸਟੇਟ ਨੇ, ਪੰਜਾਬ ਤੋਂ ਹਰਿਆਣਾ ਨਿਕਲ ਗਿਆ, ਹਿਮਾਚਲ ਨਿਕਲ ਗਿਆ, ਇਹ ਸਾਰੀ ਸਕਸੈਸਰ ਸਟੇਟ ਹੈ। ਜਿਹੜਾ ਪਹਿਲਾਂ ਹੋਇਆ ਸੀ ਇਹ ਪ੍ਰੋਜੈਕਟ, ਇਹ ਦੋਨਾਂ ਸਟੇਟਾਂ ਦਾ ਸੀਗਾ। ਹਾਂ,
ਤੇ ਦਿੱਲੀ ਕਿੱਦਾਂ ਆ ਗਈ?
ਦਿੱਲੀ ਦਾ ਉਹਦੇ 'ਚ ਸ਼ੇਅਰ ਆਇਆ ਜਦ ਇਹ ਪ੍ਰੋਜੈਕਟ ਕਨਸੀਵ ਹੋਏ, ਤੇ ਉਹਦੇ 'ਚ ਕਿਉਂਕਿ ਪਹਿਲਾਂ ਤੋਂ ਪ੍ਰੀ ਪਾਰਟੀਸ਼ਨ ਟਾਈਮ ਤੋਂ ਵੀ ਕੁਝ ਪਾਣੀ ਜਿਹੜਾ ਉਹ ਅਲੱਗ-ਅਲੱਗ ਜਗ੍ਹਾ, ਜਿੱਦਾਂ ਜੇ ਐਂਡ ਕੇ ਨੂੰ ਜਾਂਦਾ ਸੀ, ਦਿੱਲੀ ਨੂੰ ਜਾਂਦਾ ਸੀ, ਉਹ ਪਾਣੀ ਪ੍ਰੋਟੈਕਟ ਕੀਤੇ ਗਏ। ਉਹ ਉਹਨਾਂ ਦੇ ਫਿਕਸ ਸ਼ੇਅਰ ਨੇ, ਚਾਹੇ ਕਿੰਨਾ ਵੀ ਪਾਣੀ ਹੈ ਉਹ ਫਿਕਸ ਸ਼ੇਅਰ ਰਹਿੰਦਾ। ਤੇ ਇਸ ਕਰਕੇ ਉਹਨਾਂ ਦਾ ਵੈਸੇ ਪਾਰਟਨਰਸ਼ਿਪ ਨਹੀਂ ਹੈ, ਉਹਨਾਂ ਨੂੰ ਇੱਕ ਫਿਕਸ ਸ਼ੇਅਰ ਐਲੋਕੇਟ ਕੀਤਾ। ਬਾਅਦ 'ਚ ਕਦੇ ਥੋੜ੍ਹੀ ਦੋ ਹਜ਼ਾਰ 'ਚ ਜਾ ਕੇ ਸੁਪਰੀਮ ਕੋਰਟ ਨੇ ਉਦੋਂ ਦਿੱਲੀ ਦੇ ਜੋ ਡਿਮਾਂਡ ਦੇਖ ਕੇ ਜਾਂ ਦਿੱਲੀ ਦੀ ਜ਼ਰੂਰਤ ਨੂੰ ਦੇਖ ਕੇ ਇੱਕ ਹੋਰ ਆਰਡਰ ਕੀਤਾ ਸੀ ਕਿ ਇੱਕ ਸੌ ਪੱਚੀ ਕਿਊਸਿਕ ਪਾਣੀ ਹੋਰ ਦਿੱਤਾ ਜਾਏ ਦਿੱਲੀ ਨੂੰ। ਉਹ ਚੱਲ ਰਿਹਾ ਪਾਣੀ।
ਪਾਣੀ ਚੱਲ ਰਿਹਾ ਹੈਗਾ। ਤੇ ਹਿਮਾਚਲ ਵੀ ਮੈਂ ਕਿਹਾ ਕੋਰਟ ਗਿਆ ਸੀਗਾ।
ਹਾਂ, ਹਿਮਾਚਲ ਗਿਆ, ਉਹ ਆਪਣੇ ਇਲੈਕਟ੍ਰਿਸਿਟੀ ਪਾਵਰ ਦੇ ਸ਼ੇਅਰ ਵਾਸਤੇ ਗਿਆ ਸੀ। ਜਦ ਛਿਆਹਠ ਚ ਰੀਆਰਗੇਨਾਈਜੇਸ਼ਨ ਹੋਈ, ਜਦ B B M B ਇਨ ਐਗਜ਼ਿਸਟੈਂਸ ਆਇਆ, ਉਦੋਂ ਤੋਂ ਹੀ ਉਹਨੇ ਆਪਣਾ ਕੋਰਟ 'ਚ ਗਿਆ ਸੀ ਵੀ ਮੇਰਾ ਵੀ ਸ਼ੇਅਰ ਹੋਣਾ ਚਾਹੀਦਾ, ਕਿਉਂਕਿ ਕੁਝ ਏਰੀਆ ਹਿਮਾਚਲ ਨੂੰ ਟਰਾਂਸਫਰ ਹੋਇਆ ਤਾਂ ਉਹ ਕਹਿੰਦਾ ਉਸ ਏਰੀਆ ਦਾ ਜਿਹੜਾ ਮੇਰਾ ਹੈ ਸ਼ੇਅਰ, ਉਹ ਮੈਨੂੰ ਮਿਲਣਾ ਚਾਹੀਦਾ। ਤੇ ਉਹਦੇ ਲਈ ਉਹ ਜਾ ਕੇ ਦੋ ਹਜ਼ਾਰ ਗਿਆਰਾਂ 'ਚ ਸੁਪਰੀਮ ਕੋਰਟ ਤੋਂ ਫੈਸਲਾ ਹੋ ਗਿਆ, ਉਹਨਾਂ ਨੂੰ ਸ਼ੇਅਰ ਐਲੋਕੇਟ ਹੋ ਗਿਆ ਤੇ ਦੋਨਾਂ ਪ੍ਰੋਜੈਕਟਾਂ 'ਚ ਉਹ ਸ਼ੇਅਰ ਉਹਨੂੰ ਦਿੱਤਾ ਗਿਆ। ਤੇ
ਤੇ ਹੁਣ ਰੀਆਰਗੇਨਾਈਜੇਸ਼ਨ ਐਕਟ ਜਿਹੜਾ ਹੈਗਾ, ਉਹਦੀ ਧਾਰਾ ਉਨਾਸੀ ਹੈਗੀ ਹੈ, ਉਹਦਾ ਸੈਕਸ਼ਨ ਦੋ, ਸੈਕਸ਼ਨ ਇੱਕ, ਉਹਦੇ ਵਿੱਚ ਸੰਸ਼ੋਧਨ ਕਰਕੇ ਹਿਮਾਚਲ ਅਤੇ ਰਾਜਸਥਾਨ ਨੂੰ ਮੈਂਬਰ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ। ਤੇ ਇਸ ਨੂੰ ਕਿੱਦਾਂ ਦੇਖਦੇ ਹੋ, ਕੀ ਨੁਕਸਾਨ ਹੋਵੇਗਾ ਤੇ ਕੀ ਪੰਜਾਬ ਨੂੰ ਫਾਇਦਾ ਹੋਵੇਗਾ? ਪੰਜਾਬ ਦੇਖੋ ਵਿਰੋਧ ਕਰ ਰਿਹਾ ਹੈਗਾ ਤੇ ਉਹਨਾਂ ਨੇ ਇੱਕ ਅਮਿਤ ਸ਼ਾਹ ਜਿਹੜੇ ਗ੍ਰਹਿ ਮੰਤਰੀ, ਉਹਨਾਂ ਨੂੰ ਲੈਟਰ ਵੀ ਲਿਖਿਆ ਹੈਗਾ ਕਿ ਜੋ ਮਿਨਿਸਟਰ ਆਫ ਪਾਵਰ ਕਰ ਰਹੀ ਹੈ, ਇਹ ਪੰਜਾਬ ਦੇ ਹੱਕਾਂ ਤੇ ਡਾਕਾ ਹੈਗਾ।
ਆਹ ਦੇਖੋ, ਹੁਣ ਇਹ ਜ਼ਿਆਦਾ ਆਪਾਂ ਕਹੀਏ ਪੋਲੀਟੀਸਾਈਜ਼ ਹੋ ਜਾਂਦਾ ਮੈਟਰ। ਜਿੱਦਾਂ ਪਹਿਲਾਂ ਐਸ ਵਾਈ ਐਲ ਦਾ ਹੋਇਆ, ਟੈਕਨੀਕਲੀ ਕੋਈ ਗੱਲ ਨਹੀਂ ਹੋਈ, ਤੇ ਫਿਰ ਹੁਣ ਇਹ ਗੱਲ ਹੋ ਗਈ ਕਿ ਜੀ ਪਹਿਲਾਂ ਇਹ ਵੀ ਹੋਈ ਕਿ ਚੇਅਰਮੈਨ ਵੀ ਪੰਜਾਬ ਤੋਂ ਹੋਣਾ ਚਾਹੀਦਾ, ਪੰਜਾਬ ਦਾ ਤਾਂ ਇਹ ਵੀ ਸੀਗਾ। ਤੇ ਬਾਈ ਕਨਵੈਨਸ਼ਨ ਪਹਿਲਾਂ ਆਂਦਾ ਸੀ ਚੇਅਰਮੈਨ ਪਾਰਟਨਰ ਸਟੇਟਾਂ ਤੋਂ ਨਹੀਂ ਲਿਆ ਜਾਂਦਾ ਸੀ, ਦੂਸਰੀ ਸਟੇਟ ਨਿਊਟਰਲ ਤੋਂ ਲਿਆ ਜਾਂਦਾ ਸੀ।
ਜੀ ਜੀ ਜੀ।
ਫਿਰ ਉਹ ਵੀ ਕੋਰਟ 'ਚ ਚੈਲੰਜ ਹੋ ਗਿਆ। ਫਿਰ ਇਹ ਹੋਇਆ ਵੀ ਵੀ ਚੌਦਾਂ ਸੋਲਾਂ 'ਚ ਸਭ ਦਾ ਰਾਈਟ ਹੈ। ਤੇ ਹੁਣ ਉਹ ਮੈਂਬਰ ਜਿਹੜੇ ਆਉਂਦੇ ਸੀ, ਮੈਂਬਰ ਦਾ ਵੀ ਦੋ ਲਿਖੇ ਆ, ਉਹ ਕਿਤੋਂ ਵੀ ਆ ਸਕਦੇ ਆ। ਪਰ ਬਾਈ ਕਨਵੈਨਸ਼ਨ ਮੈਂ ਦੱਸਿਆ ਕਿ ਜਦ ਤੋਂ ਇਹ ਬਣੇ ਨੇ, ਕਿਉਂਕਿ ਪੰਜਾਬ ਤੇ ਹਰਿਆਣਾ ਬਣੇ ਮੇਨ, ਪੰਜਾਬ ਤੋਂ ਜਿਹੜੇ ਨਿਕਲੇ ਦੋ ਸਟੇਟਾਂ ਮੇਜਰ ਨਿਕਲੀਆਂ, ਤਾਂ ਉਹ ਦੋਨਾਂ ਦਾ ਆਉਣ ਲੱਗ ਗਿਆ, ਇੱਕ ਪੰਜਾਬ ਤੋਂ ਆਉਣ ਲੱਗ ਗਿਆ, ਇੱਕ ਹਰਿਆਣੇ ਤੋਂ ਆਉਣ ਲੱਗ ਗਿਆ। ਤੇ ਫਿਰ ਉਹ ਹੁਣ ਜਦ ਇਹਨਾਂ ਨੋਟੀਫਿਕੇਸ਼ਨ ਕੀਤੀ ਤਾਂ ਕੰਟਰੋਵਰਸੀ ਹੋ ਗਈ ਕਿ ਵੀ ਜਦ ਚੇਅਰਮੈਨ ਦੀ ਹੋਈ ਹੈ, ਚੇਅਰਮੈਨ ਕਿਤੋਂ ਵੀ ਹੋ ਸਕਦਾ ਹੈ, ਪਾਰਟਨਰ ਸਟੇਟ ਤੋਂ ਵੀ, ਮੈਂਬਰ ਵੀ ਕਿਤੋਂ ਹੋ ਸਕਦਾ ਹੈ। ਤਾਂ ਉਸ ਐਪਰੀਹੈਂਸ਼ਨ 'ਚ ਫਿਰ ਪੰਜਾਬ ਹਰਿਆਣਾ ਨੇ ਪੁਆਇੰਟ ਚੱਕਿਆ ਕਿ ਨਹੀਂ, ਸਾਡੇ ਹੀ ਮੈਂਬਰ ਹੋਣੇ ਚਾਹੀਦੇ ਆ। ਤਾਂ ਹਾਲੇ ਤੱਕ ਉਹ ਨੋਟੀਫਿਕੇਸ਼ਨ ਅਮੈਂਡਮੈਂਟ ਦੀ ਗੱਲ ਚੱਲਦੀ ਸੀ, ਤੇ ਇਧਰੋਂ ਪਹਿਲਾਂ ਰਾਜਸਥਾਨ ਦਾ ਵੀ ਵੇਟ ਪੈ ਰਿਹਾ ਕਿ ਉਹ ਕਹਿੰਦਾ ਉਹ ਕਹਿੰਦਾ ਮੇਰਾ ਵੀ ਸ਼ੇਅਰ ਹੈ ਪ੍ਰੋਜੈਕਟਾਂ 'ਚ, ਤਾਂ ਇੱਕ ਮੈਂਬਰ ਮੇਰਾ ਵੀ ਰੈਗੂਲਰ ਹੋਣਾ ਚਾਹੀਦਾ। ਪਰ ਇਹ ਸਾਰੀ ਐਪਰੀਹੈਂਸ਼ਨ ਸੀ ਹੈ। ਮੈਂ ਤਾਂ ਇਹ ਕਹਿਣਾ ਕਿ ਬਲਕਿ ਬੈਟਰ ਹੈ ਕਿ ਬੋਰਡ ਨੂੰ ਚਲਾਉਣਾ ਹੋਵੇ ਤਾਂ ਹਰ ਇੱਕ ਸਟੇਟ ਦਾ ਰਿਪਰੈਜ਼ੈਂਟੇਟਿਵ ਤਾਂ ਹੈਗਾ ਹੀ ਆ ਨੋਮੀਨੇਟਿਡ, ਜੇ ਰੈਗੂਲਰ ਵੀ ਹੋਵੇ ਤਾਂ ਕੋਈ ਹਰਜ ਨਹੀਂ, ਕੋਈ ਹਰਜ ਨਹੀਂ।
ਕੋਈ ਹਰਜ ਨਹੀਂ।
ਤੇ ਬਸ ਇਹ ਹੈ ਕਿ ਦੋਨੋਂ ਸਾਈਡ ਤੋਂ ਇੱਕ ਇੱਕ ਹੋਵੇ। ਜੇ ਦੋ ਰਿਪਰੈਜ਼ੈਂਟ ਕਰ ਰਹੇ ਨੇ, ਇੱਕ ਚਲੋ ਨੋਮੀਨੇਟਿਡ ਹੈ, ਇੱਕ ਅਪਾਇੰਟਡ ਹੈ, ਤਾਂ ਹਰ ਸਟੇਟ ਨੂੰ ਬੈਲੈਂਸ ਕਰਨਾ ਚਾਹੀਦਾ ਕਿ ਉਹਦਾ ਪਾਵਰ ਦਾ ਵੀ ਹੋਵੇ ਤੇ ਇਰੀਗੇਸ਼ਨ ਦਾ ਵੀ।
ਤੇ ਮਤਲਬ ਕਿ ਪਾਣੀ ਦਾ ਤਾਂ ਕੋਈ ਅਸਰ ਨਹੀਂ ਪੈਣਾ ਇਹਦਾ?
ਨਹੀਂ ਨਹੀਂ, ਪਾਣੀ ਦੀ ਸ਼ੇਅਰਿੰਗ ਅਲੱਗ ਹੈ। ਪਾਣੀ ਔਰ ਬਿਜਲੀ ਦੀ ਸ਼ੇਅਰਿੰਗ ਉਹਦੇ ਤਾਂ ਵੈਲ ਡਿਫਾਈਨਡ ਸ਼ੇਅਰ ਨੇ ਹਰ ਇੱਕ ਪ੍ਰੋਜੈਕਟ ਦੇ, ਹਰ ਪ੍ਰੋਜੈਕਟ ਤੇ ਅਲੱਗ-ਅਲੱਗ ਸ਼ੇਅਰ ਹੈ, ਉਹ ਵੈਲ ਡਿਫਾਈਨਡ ਨੇ, ਉਹਦੇ 'ਚ ਕੋਈ ਫਰਕ ਨਹੀਂ ਪੈਣਾ। ਤਾਂ ਹੀ ਮੈਂ ਕਹਿ ਰਿਹਾ ਵੀ ਕੋਈ ਇੰਨੀ ਬੜੀ ਐਪਰੀਹੈਂਸ਼ਨ ਨਹੀਂ ਹੋਣੀ ਚਾਹੀਦੀ, ਕੋਈ ਇਸ਼ੂ ਨਾ।
ਮਤਲਬ ਕਿ ਜਦੋਂ ਕਿਤੇ VOTING ਦਾ ਅਧਿਕਾਰ ਹੈ, VOTING ਦੀ ਗੱਲ ਹੋਣੀ ਹੈ, ਉੱਥੇ ਮਤਲਬ ਕਿ ਰੌਲਾ ਪਏਗਾ।
ਹਾਂ, ਉੱਥੇ ਪਏਗਾ, ਪਰ ਮੈਂ ਤੁਸੀਂ ਪੂਰਾ ਜੇ ਇਹਦੀ ਸੱਠ ਸਾਲ ਦੀ ਹਿਸਟਰੀ ਦੇਖੋ ਪਿੱਛੇ, ਤਾਂ VOTING ਦੇ ਨਾਲ ਕਦੇ ਡਿਸੀਜਨ ਹੋਇਆ ਹੀ ਨਹੀਂ।
ਤੇ ਜੇ ਜਿਕਣਾ ਸੈਂਟਰ ਦੀ ਗਵਰਨਮੈਂਟ ਹੋਵੇ, ਉਹ ਚਾਹੁੰਦੀ ਹੋਵੇ ਬਦਲਾਵ, ਹੈ ਨਾ, ਤੇ ਨਾ ਹੋਵੇ ਤਾਂ ਸੈਵਨ ਰੂਲ ਵੀ ਖਤਮ ਹੋ ਜਾਏਗਾ।
ਨਹੀਂ ਨਹੀਂ, ਇਹੋ ਜਿਹਾ ਕੁਝ ਨਹੀਂ ਹੈ। ਉਹ ਇੱਕ ਰੂਲ ਬਣਿਆ ਹੋਇਆ ਔਰ ਉਹਦੇ 'ਚ ਸਾਰੀ ਸਟੇਟਾਂ ਨੂੰ, ਹਰ ਇੱਕ ਪਾਰਟਨਰ ਸਟੇਟ ਨੂੰ ਇੱਕ ਮਤਲਬ ਇੱਕ ਇੱਕ ਰਸਤਾ ਦਿੱਤਾ ਹੋਇਆ ਕਿ ਕੋਈ ਅਗਰ ਬੋਰਡ ਦਾ ਡਿਸੀਜਨ ਚੇਅਰਮੈਨ ਇੱਦਾਂ ਦਾ ਕਰਦਾ ਹੈ ਜਾਂ ਉਹ ਚੇਅਰਮੈਨ ਦੇ ਡਿਸੀਜਨ ਨਾਲ ਸੈਟੀਸਫਾਈਡ ਨਹੀਂ ਹੈ, ਤਾਂ ਉਹ ਹਮੇਸ਼ਾ ਗਵਰਨਮੈਂਟ ਕੋਲ ਜਾ ਸਕਦੇ ਨੇ।
ਠੀਕ ਹੈ, ਧੰਨਵਾਦ ਬਾਬਾ ਜੀ।
Thank you.
ਤੇ ਬਿਲਕੁਲ ਤੁਸੀਂ ਦੇਖਿਆ ਕਿ VOTING right, ਆਪਾਂ ਕੀ VOTING right ਬਦਲਣਗੇ, VOTING ਦੇ ਬੰਦੇ ਬਦਲਣਗੇ। ਉਹਦੇ ਵਿੱਚ ਅਗਰ ਦੋ ਰੈਗੂਲਰ ਮੈਂਬਰ ਹੈਗੇ ਨੇ ਤਾਂ ਉਹਨਾਂ ਦੇ ਨੋਮੀਨੇਟਡ ਮੈਂਬਰ ਵੀ ਨਾਲ ਹੋਣਗੇ, ਤਾਂ ਦੋ ਆਪਾਂ ਕਹੀਏ ਵੋਟਾਂ ਹੋਰ ਵੱਜਣਗੇ ਜੇ ਪੰਜਾਬ ਤੇ ਜੇ ਹਿਮਾਚਲ ਤੇ ਰਾਜਸਥਾਨ ਨੂੰ ਮੈਂਬਰ ਬਣਾਇਆ ਜਾਂਦਾ। ਪਾਣੀ ਪਰ ਕੋਈ ਅਸਰ ਨਹੀਂ ਪੈਣਾ ਹੈਗਾ। ਦੂਜੀ ਗੱਲ, ਅਗਰ ਤੁਹਾਨੂੰ ਲੱਗਦਾ ਕਿ VOTING rights ਦੇ ਨਾਲ ਵੀ ਤੁਸੀਂ ਅਗਰ ਕੋਈ ਫੈਸਲਾ ਹੋ ਗਿਆ ਔਰ ਕਿਸੇ ਸਟੇਟ ਨੂੰ ਉਹ ਪਸੰਦ ਨਹੀਂ ਹੈਗਾ, ਤਾਂ ਉਹ ਜਿਹੜਾ ਹੈਗਾ ਇਸ ਦਾ ਆਪਾਂ ਕਹੀਏ ਪੁਨਰਗਠਨ ਐਕਟ ਦਾ ਜਿਹੜਾ ਹੈਗਾ ਉੱਨੀ ਸੌ ਛਿਆਹਠ ਦਾ ਜਿਹੜਾ ਰੂਲ ਸੱਤ ਹੈ, ਉਹਦੇ ਤਹਿਤ ਵੀ ਤੁਸੀਂ ਜਿਹੜਾ ਹੈਗਾ ਮਿਨਿਸਟਰੀ ਆਫ ਪਾਵਰ ਕੋਲ ਜਾ ਸਕਦੇ ਹੋ ਤੇ ਉਹਦੀ ਸ਼ਿਕਾਇਤ ਵੀ ਕਰ ਸਕਦੇ ਹੋ, ਉਹਦਾ ਜਿਹੜਾ ਸਮਾਧਾਨ ਹੁੰਦਾ ਹੈਗਾ। ਤੇ ਬਿਨਾਂ ਆਪਾਂ ਕਹੀਏ ਕਿ ਜੋ ਪੰਜਾਬ ਹੈਗਾ ਉਹ ਭਾਵੇਂ ਆਪਣੇ ਹੱਕ ਦੀ ਗੱਲ ਕਰਦਾ, ਪਰ ਜਦੋਂ ਐਕਸਪਰਟ ਨਾਲ ਗੱਲ ਕਰਦੇ ਜਿਨ੍ਹਾਂ ਨੇ ਇਸ ਪੂਰੇ ਕੰਮ ਨੂੰ ਦੇਖਿਆ, ਤਾਂ ਉਹ ਕਹਿੰਦੇ ਕਿ ਇਹ ਰੂਟੀਨ ਦੀ ਕਾਰਵਾਈ ਹੈਗੀ ਹੈ ਤੇ ਇਸ ਨੂੰ ਇਹਦੇ VOTING member ਵਧਣ ਨਾਲ ਕੋਈ ਫਰਕ ਨਹੀਂ ਪੈਣਾ ਹੈਗਾ, ਨਾ ਹੀ ਪਾਣੀ ਦੇ ਉੱਪਰ ਕੋਈ ਫਰਕ ਪੈਣਾ। ਸਿਰਫ VOTING ਦੇ ਵਿੱਚ ਜਿਹੜੇ ਹੈਗੇ ਆ ਉਹ ਮੈਂਬਰ ਜ਼ਿਆਦਾ, ਹੁਣ ਅੱਠ ਨੇ, ਹੁਣ ਨੌ ਨੇ ਚੇਅਰਮੈਨ ਸਾਹਿਬ, ਚੇਅਰਮੈਨ ਦੇ ਨਾਲ ਫਿਰ ਉਹ ਗਿਆਰਾਂ ਹੋ ਜਾਣਗੇ। ਕੈਮਰਾ ਪਰਸਨ ਸੁਰਿੰਦਰਪਾਲ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।